ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਐਡਵੋਕੇਟ ਪੁਨੀਤਿੰਦਰ ਸਿੰਘ ਕੰਗ, ਬੁਲਾਰਾ ਯੂਥ ਅਕਾਲੀ ਦਲ Punjab. ਅੱਜ ਅਸੀਂ Punjab ਦੇ ਜੋ ਮੌਜੂਦਾ ਮੌਜੂਦਾ ਸਿਆਸੀ ਹਾਲਾਤ ਨੇ, ਉਹਨਾਂ ਬਾਰੇ ਗੱਲ ਕਰਨੀ ਚਾਹੁੰਦਾ ਮੈਂ ਕਿ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਅੱਜ Shiromani Akali Dal ਦਾ ਆਪਾਂ ਇਤਿਹਾਸ ਦੇਖੀਏ। ਯਾਰੋ, ਜੇ ਆਪਾਂ ਪਾਸਟ 'ਚ ਜਾਈਏ, ਦੇਸ਼ ਦੀਆਂ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਕਰਨ ਵਾਲੀ ਪਾਰਟੀ Shiromani Akali Dal, Punjab ਦੇ ਮਸਲਿਆਂ ਤੇ ਖੜਨ ਵਾਲੀ ਪਾਰਟੀ Shiromani Akali Dal, Punjab ਦੇ ਹੱਕਾਂ ਲਈ ਲੜਨ ਵਾਲੀ ਪਾਰਟੀ Shiromani Akali Dal, Punjab ਦੇ ਪਾਣੀਆਂ ਦੇ ਮੁੱਦਿਆਂ ਤੇ ਲੜਨ ਵਾਲੀ ਪਾਰਟੀ Shiromani Akali Dal. ਅੱਜ ਕੁਝ ਸੈਂਟਰਲਾਈਜ਼ਡ ਪਾਰਟੀਆਂ ਇਕੱਠੀਆਂ ਹੋ ਕੇ ਜੇ ਪ੍ਰਧਾਨ ਸਾਹਿਬ ਸਰਦਾਰ Sukhbir Singh Badal ਜੀ ਨੂੰ ਜਾਂ ਸਾਡੀ ਪਾਰਟੀ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਇਹ ਇਹ ਆਪਣੀਆਂ ਚਾਲਾਂ ਚੱਲਣਗੇ ਕਿ ਸਾਡੀ ਪਾਰਟੀ ਦਾ ਜਿਹੜਾ ਆ ਨੁਕਸਾਨ ਹੋਵੇ, ਮੈਂ ਦੱਸ ਦਿੰਨਾ, ਇਹ ਸ਼ਹੀਦਾਂ ਦੀ ਜਥੇਬੰਦੀ ਆ, ਇਹ Punjab ਦੇ ਹੋਏ ਹਰ ਇੱਕ ਬਜ਼ੁਰਗ ਦੇ ਡੁੱਲੇ ਹੋਏ ਖੂਨ ਦੀ ਜਥੇਬੰਦੀ ਆ, ਇਹ ਕਦੀ ਕਿਸੇ ਦਾ ਪ੍ਰੈਸ਼ਰ ਦੇ ਨਾਲ ਖਤਮ ਨਹੀਂ ਹੋਣੀ। ਤੇ ਦੂਸਰੀ ਗੱਲ, ਸਾਡਾ ਇਤਿਹਾਸ ਜਾਣ ਲਿਓ, ਬਹੁਤ ਆਏ ਬਹੁਤ ਗਏ, ਸਮਾਂ ਸਿਰ ਸਮਾਂ Shiromani Akali Dal ਤੇ ਜ਼ੋਰ ਪਾਉਣ ਵਾਲੇ ਬਹੁਤ ਆਏ। ਇੱਕ ਵਾਰੀ ਭੂੰਦੜ ਸਾਹਿਬ ਦਾ ਭਾਸ਼ਣ ਸੁਣਿਆ ਸੀ, ਕਹਿੰਦੇ ਪੁੱਤਰੋ ਅੱਜ ਤਾਂ ਬਹੁਤ ਜ਼ਿਆਦਾ ਚੰਗਾ ਹਾਲਾਤ ਆ, ਕੋਈ ਸਮਾਂ ਸੀ ਜਦੋਂ ਅਕਾਲੀ ਦਲ ਦਾ ਬਸਤਾ ਕੋਈ ਆਪਣੇ ਬਾਂਹ 'ਚ ਪਾ ਕੇ ਰਾਜੀ ਨਹੀਂ ਸੀ। ਜੇ ਅਕਾਲੀ ਦਲ ਉਸ ਸਮਿਆਂ ਤੋਂ ਸਰਵਾਈਵ ਹੋ ਕੇ ਆ ਗਈ, ਉਸ ਸਮਿਆਂ ਤੋਂ ਰਿਵਾਈਵ ਹੋ ਕੇ ਆ ਗਈ, ਜੇ ਅੱਜ ਸੱਤ ਸਾਲ ਇੱਕ ਇੱਕ ਐਮਐਲਏ ਦੇ ਇਲੈਕਸ਼ਨ ਅਸੀਂ ਹਾਰੇ, ਇੱਕ ਐਮਪੀ ਦੇ ਹਾਰੇ, ਤਾਂ ਕੀ ਅੱਜ ਸਰਦਾਰ Sukhbir Singh Badal ਜੀ ਦੇ ਕਿੰਤੂ ਪਰੰਤੂ ਕਰਨ ਵਾਲੇ ਬੰਦੇ ਇਸ ਗੱਲ ਦਾ ਜਵਾਬ ਦੇਣ ਕਿ ਕੀ ਇਹਨਾਂ ਨੇ ਉਹ ਐਮਐਲਏ ਦੇ ਇਲੈਕਸ਼ਨਸ ਨਹੀਂ ਲੜੇ? ਕੀ ਇਹਨਾਂ ਨੇ ਉਹ ਐਮਪੀ ਦੇ ਇਲੈਕਸ਼ਨਸ ਨਹੀਂ ਲੜੇ? ਇਹ ਸਾਰੇ ਲੜੇ, ਸਾਰੇ ਹਾਰੇ, ਸਾਰੇ ਆਪਣੀਆਂ ਹਾਰਾਂ ਨੂੰ ਲੁਕਾਉਣ ਲਈ, ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਲਈ ਲਿਆ ਕੇ ਅੱਜ ਸਾਰਾ ਘੜਾ ਤੁਸੀਂ ਸਰਦਾਰ Sukhbir Singh Badal ਜੀ ਤੇ ਭੰਨਦੇ ਹੋ। ਇਹ ਗੱਲ ਬਿਲਕੁਲ ਗਲਤ ਆ। ਤੇ ਦੂਸਰੀ ਮੈਂ ਫਰਿਆਦ ਕਰਨੀ ਚਾਹੁੰਦਾ ਬਾਗੀ ਧੜੇ ਦੇ ਜਿੰਨੇ ਵੀ ਲੀਡਰ ਸਾਹਿਬਾਨ ਨੇ ਕਿ ਪਾਰਟੀ ਦੇ ਵਿੱਚ ਡੈਮੋਕ੍ਰੈਟਿਕ ਰਾਈਟ ਦੇ ਤਰ੍ਹਾਂ ਆ ਕੇ ਬੈਠ ਕੇ ਗੱਲ ਕੀਤੀ ਜਾਂਦੀ, ਤੁਸੀਂ ਸਾਡੇ ਸਤਿਕਾਰਯੋਗ ਸੀ, ਤੁਹਾਡੀ ਗੱਲ ਸੁਣੀ ਜਾਂਦੀ, ਪਰ ਤੁਸੀਂ ਉੱਠ ਕੇ ਇੱਕ ਬਾਗੀ ਧੜਾ ਖੜਾ ਕਰਕੇ Punjab ਨੂੰ, ਸਿੱਖ ਕੌਮ ਨੂੰ, ਪੰਜਾਬੀਅਤ ਨੂੰ ਤੇ Shiromani Akali Dal ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਚੀਜ਼ ਕਦੇ ਨਹੀਂ ਹੋਣੀ। ਤੇ ਦੂਸਰੀ ਗੱਲ ਮੈਂ ਇੱਥੇ ਇੱਕ ਦੁਹਰਾਉਣੀ ਚਾਹੁੰਦਾ ਕਿ ਜਿੰਨਾ ਮਰਜ਼ੀ ਜ਼ੋਰ ਲਾ ਲਿਆ ਜਾਵੇ, Shiromani Akali Dal ਕੱਲ ਵੀ ਚੜ੍ਹਦੀ ਕਲਾ 'ਚ ਸੀ, ਅੱਜ ਵੀ ਚੜ੍ਹਦੀ ਕਲਾ 'ਚ ਆ ਤੇ ਕੱਲ ਵੀ ਚੜ੍ਹਦੀ ਕਲਾ 'ਚ ਰਹੇਗੀ। ਫਰਿਆਦ ਆ Punjab ਦੇ ਹਰ ਇੱਕ ਬਸ਼ਿੰਦੇ ਨੂੰ ਜਿਹੜਾ Punjab ਦੇ ਨਾਲ ਪਿਆਰ ਕਰਦਾ, ਕਿਸੇ ਵੀ ਜਾਤ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਕਿ ਜੇ Punjab ਬਚਾਉਣਾ ਤੇ ਜੇ ਤੁਸੀਂ ਆਪਣੀ ਚੜ੍ਹਦੀ ਕਲਾ ਚਾਹੁੰਦੇ ਆ, ਜਿੰਨਾ ਵੀ ਜ਼ੋਰ ਲੱਗ ਸਕਦਾ ਜ਼ੋਰ ਲਾ ਕੇ Shiromani Akali Dal ਨੂੰ ਤਕੜਾ ਕੀਤਾ ਜਾਵੇ ਤਾਂ ਜੋ Punjab ਦੁਬਾਰਾ ਪ੍ਰਫੁੱਲਤ ਹੋ ਸਕੇ।